ਲੁਧਿਆਣਾ ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਹੋਏ ਕਤਲ ਦੇ ਤਿੰਨ ਦੋਸ਼ੀਆਂ ਨੂੰ 6 ਘੰਟਿਆਂ ਅੰਦਰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਦੱਸਦੀ ਹੈ ਇੰਸਪੈਕਟਰ ਗਗਨਦੀਪ ਸਿੰਘ ਮੁਖ ਅਫਸਰ ਥਾਣਾ ਡਿਵੀਜ਼ਨਲ ਨੰਬਰ 1 ਲੁਧਿਆਣਾ ਦੀ ਟੀਮ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਜੀ ਸੱਜੜੀ ਆਈ ਦੀ ਪ੍ਰੈਸ ਕਾਨਫਰੈਂਸ ਕਿ ਤਰੀਕੇ ਕੀ ਕਹਿਣਾ ਚਾਹੁੰਗੇ ਜੀ ਕਿਹੜਾ ਮਾਮਲਾ ਜਿਹੜਾ ਚੋਰੀ ਵਾਲੇ ਪਕੜੇ ਜੀ ਇਹ 25 ਤਰੀਕ ਦੀ ਗੱਲ ਹੈ ਜੀ ਇੱਥੇ ਇੱਕ ਮਿਸਟਰ ਰੁਪੇਸ਼ਾ ਉਹ ਜਨੇ ਇਹਨਾਂ ਦੀ ਹੌਜ਼ਰੀ ਹੈਗੀ ਹੈ ਤੇ ਟੀ-ਸ਼ਰਟਾਂ ਬਣਾਉਂਦੇ ਨੇ ਜੀ ਸਰ ਟੀ-ਸ਼ਰਟਾਂ ਬਣਾਉਂਦੇ ਨੇ ਤੇ ਇਹਨਾਂ ਨੇ ਆਪਣੇ ਦੁਕਾਨ ਤੇ ਇੱਕ ਕੈਸ਼ ਪੇਮੈਂਟ ਇਕੱਠੀ ਜਿਹੜੀ ਆ ਤਾਂ ਮਾਰਕਟ ਜਦੋਂ ਆਪਾਂ ਸਮਾਨ ਵੇ ਡਿਲੀਵਰ ਕਰਦੇ ਆ ਤੇ ਉਹਨਾਂ ਦੀ ਕੈਸ਼ ਪੇਮੈਂਟ ਵਾਸਤੇ ਇੱਕ ਮੁੰਡਾ ਦੀਪਕ ਕੁਮਾਰ ਨਾਂ ਦਾ ਮੁੰਡਾ ਇਹਨੇ ਰੱਖਿਆ ਆਪਣੇ ਕੋਲ ਜਿਹੜੇ ਇਹ ਤੇ ਪੇਮੈਂਟਾਂ ਇਕੱਠੇ ਕਰਦਾ ਜੀ ਤੇ 25 ਤਰੀਕ ਨੂੰ ਇਹਨੇ ਵੜਾ ਕੇ ਇਹਨੇ 2.5 ਲੱਖ ਰੁਪਏ ਦੀ ਪੇਮੈਂਟ ਕਿਸ ਤਰ੍ਹਾਂ ਇਕੱਠੀ ਕੀਤੀ ਸੀਗੀ ਤੇ ਉਹਨੂੰ ਐਕਟਿਵਾ ਚ ਰੱਖ ਕੇ ਤੇ ਜਦੋਂ ਕਾਲ ਮਾਰਕੀਟ ਆਇਆ ਤੇ ਇਹਨੇ ਬਾਅਦ ਚ ਆ ਕੇ ਸਮੂਥ ਸਟੇਟਮੈਂਟ ਦਿੱਤੀ ਕਿ ਹਾਂ ਵੀ ਮੇਰਾ ਕੋਈ ਸਕੂਟਰ ਐਕਟਿਵਾ ਜਿਹੜੀ ਹੈਗੀ ਆ ਉਹ ਚੋਰੀ ਕਰਕੇ ਲੈ ਗਿਆ ਤੇ ਉਹਦੇ ਵਿੱਚ 2.5 ਲੱਖ ਰੁਪਏ ਕਿੱਥੇ ਗਿਆ ਜੀ ਤੇ ਇਹਦੇ ਵਿੱਚ ਫਿਰ ਆਪਾਂ ਐਸ ਐਚ ਓ ਇੰਸਪੈਕਟਰ ਗਗਨਦੀਪ ਸਿੰਘ ਨੇ ਜਿਹੜੀ ਇੱਕ ਅਫਰਨ ਹੋਇਆ ਸੀਗਾ ਸਰ ਉਹਦੇ ਮਾਮਲੇ ਕਿੰਨੇ ਜਿਹੜੇ ਦੋਸ਼ੀ ਪਕੜਨੇ ਸਿਰ ਕੀ ਕਹਿਣਾ ਚਾਹੁੰਦੇ ਜੀ ਉਹਦੇ ਵਿੱਚ ਮਾਨਯੋਗ ਐਸਪੀ ਸਾਹਿਬ ਨੇ ਐਡੀਐਸਪੀ ਅਵੰਦੀਪ ਸਿੰਘ ਭਰਾ ਸਾਹਿਬ ਨੇ ਹੁਣੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ ਜੋ ਸ਼ਾਇਦ ਤੁਹਾਨੂੰ ਮਿਲ ਗਿਆ ਹੋਵੇ। ਉਹਦੇ ਵਿੱਚ ਜਿਹੜਾ ਤੁਸੀਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਹੋ ਉਹ ਮਨੋਜੀ ਪੁੱਛਰੋ ਮੈਂ ਜਵਾਬ ਦੇ ਦਿਆਂਗਾ। ਸਰ ਦੇਰ ਸ਼ਾਮ ਜਨਕਪੁਰੀ ਦੇ ਇੱਥੇ ਕਿ ਵਪਾਰੀਆਂ ਗਵਾ ਕਰਕੇ ਲੈ ਗਏ ਸੀ ਕੁਝ ਅਣਪਛਾਤੇ ਲੋਕ ਸਰ ਕੀ ਇਸ ਰਿਪੋਰਟ ਤੇ ਅਪਡੇਟ ਆਈ ਹੈ? ਅਪਡੇਟ ਵਿੱਚ ਇਹ ਜੀ ਮੇਰੀ 22 ਤਰੀਕ ਦੀ ਗੱਲ ਲਿਖੀ ਜੀ। ਇਹ ਮੇਰੇ ਕਹਾ ਇੱਕ ਦੇਰ ਸ਼ਾਮ ਹੀ ਕਰੀ 5 ਵਜੇ ਇਹ ਜਿੱਥੇ ਦਾ ਵਪਾਰੀ ਹੈਗਾ ਜੀ ਜਿਹਨੂੰ ਆਪਾਂ ਦਾ ਜਿਹਦਾ ਨਾਂ ਸੀਗਾ ਸੁਜੀਤ ਕੋ ਇਹ ਗੁਰਾ ਦਾ ਰਣ ਵਾਲਾ ਜੀ ਇਹਨੂੰ ਇੱਕ ਜਿਹੜਾ ਅਲਿਗੇਸ਼ਨ ਲੱਗਾ ਸੀ ਜਗਦੀਪ ਸਿੰਘ ਜਿਹੜਾ ਮਦਈ ਉਹਨੇ ਲਗਾਇਆ ਸੀ ਕਿ ਖਮੀ ਦੇ ਨਾਲ ਹੀ ਜਿਹੜਾ ਕੋਈ ਵਪਾਰੀ ਹੈਗਾ ਜੀ ਤੇ ਉਹ ਰਜਿੰਦਰ ਭਾਈ ਜੀ ਉਹ ਇਹਨਾਂ ਨੂੰ ਆਪਣੇ ਬੰਦੇ ਭੇਜ ਕੇ ਇਹਨੂੰ ਇੱਥੋਂ ਕਾਰਚ ਅਗਵਾ ਕਰਕੇ ਲੈ ਗਏ ਜੀ ਉਹ ਤਪੀਸ਼ ਪੁਲਿਸ ਨੇ ਸ਼ੁਰੂ ਕੀਤੀ ਹੈ ਜੀ ਤੇ ਨੰਬਰ ਡਿਵੀਜ਼ਨ ਦੇ ਸੀਆਈ ਸਟਾਫ ਨੇ ਤੇ ਮਾਂਜੋਕ ਸੀਪੀ ਸਾਹਿਬ ਦੀ ਹਦਾਇਤਾਂ ਤੇ ਡੀਸੀਪੀ ਸਾਹਿਬ ਅਵਿਸ਼ੇ ਦੀ ਸ਼ੂਭਾ ਮਕਰਵਾਜ ਨੇ ਕਿਉਂਕਿ ਇਹ ਬੜਾ ਇੱਕ ਸੈਂਸੇਸ਼ਨਲ ਬਣਾਤਾ ਸੀ ਮੀਡੀਆ ਨੇ ਵੀ ਲੇਕਿਨ ਤੁਹਾਨੂੰ ਪਹਿਲੇ ਦਿਨ ਐਸਪੀ ਸਾਹਿਬ ਨੇ ਦੱਸਤਾ ਸੀਗਾ ਕਿ ਇਹ ਇੱਕ ਪੈਸੇ ਦਾ ਲੈਣ-ਦੇਣ ਪੈਸੇ ਲੈਣ ਦੇਣ ਦਾ ਕੇਸ ਲੱਗਦਾ ਤੇ ਗੱਲ ਵੀ ਉਹੀ ਨਿਕਲੀ ਆ ਇਹਦੇ ਵਿੱਚ ਆਪਾਂ ਦੋ આરોપી ਜੇ ਫਿਲਹਾਲ ਗ੍ਰਿਫਤਾਰ ਕੀਤੇ ਆ ਇੱਕ ਦਾ ਨਾਮ ਹੈਗਾ ਜੀ ਮगनਦੀਪ ਸਿੰਘ ਤੇ ਦੂਸਰਾ ਹੈਗਾ ਜੀ ਯਸ਼ੀਮ ਉਰਫ ਜਸੀਨ ਇਹ ਦੋਨੇ ਹੀ ਇਥੇ ਕਾਕੋ ਆਪਣਾ ਨੂਰਵਾਲਾ ਰੋਡ ਦੇ ਇਧਰ ਦੇ ਰਹਿਣ ਵਾਲੇ ਨੇ ਜੀ ਟੋਟਲ ਦੋਸੀ ਕਿਨੇ ਆ ਜੀ ਟੋਟਲ ਹਾਈ ਜੀ ਜਿਹੜੀ ਪਿਕਚਰ ਚ ਆਏ ਨੇ ਟੋਟਲ 6 ਦੋਸ਼ੀ ਸਾਹਮਣੇ ਆਣੇ ਜਿੱਚੋ ਦੋ ਆਪਾਂ ਅਰੈਸਟ ਕਰ ਲਏ ਆ ਤੇ ਦੋ ਬੰਦੇ ਅਸੀਂ ਬਾਈ ਨੇਮ ਹੋ ਨਾਮ ਨੋਮੀਨੇਟ ਕੀਤੇ ਆ ਜਿੱਕਦਾ ਨਾਮ ਸ਼ੋਭਮ ਹੈ ਤੇ ਦੂਸਰੇ ਦਾ ਨਾਮ ਹੈਗਾ ਜੀ ਆਪਣਾ ਸ਼ਾਹਬੁੱਦੀਨ ਅंसारी ਸਰ ਰਹਿਣ ਵਾਲਾ ਲੁਧਾਨਾ ਇਹਦਾ ਜੀਗਾ ਇਹ ਕਿੱਥੇ ਹੋਰ ਦਾ ਸੀ ਕਰਨਾ ਆਰੋਪੀ ਨੀ ਨਹੀਂ ਜਿਹੜਾ ਅਗਵਾ ਸੀ ਅਗਵਾ ਸੀ ਤਾਂ ਫਿਲਹਾਲ ਜਿਹੜਾ ਅਗਵਾ ਹੋਇਆ ਸੀ ਉਹ ਤੁਹਾਨੂੰ ਐਫਆਰ ਚ ਪਤਾ ਲੱਗ ਗਿਆ ਹੈਗਾ ਕਿ ਇੱਥੇ ਜਿਹੜੀ ਆ ਢਾਈ ਨੰਬਰ ਚੌਂਕੀ ਜਿਹਨੂੰ ਆਪਾਂ ਮਿਲਰਗਾ ਚੌਂਕੀ ਕਹਿੰਦੇ ਆ ਇਹਦੇ ਮਗਰਲੇ ਪਾਸੇ ਕੋਈ ਹੈਗਾ ਜੀ ਉੱਥੇ ਉੱਥੇ ਕੰਮ ਕਰਦਾ ਸੀ ਦੁਕਾਨ ਦਾ ਆਪਣੇ ਜਿਹੜੀਆਂ ਸੇਲ ਪਰਚੇਜ਼ ਜਿਹੜੀਆਂ ਟੀ-ਸ਼ਰਟ ਦੀਆਂ ਆ ਲੋਟ ਉਟ ਲੈਂਦਾ ਸੀ ਤੇ ਰਹਿੰਦਾ ਇਹ ਮੇਰੇ ਖਿਆਲ ਉਧਰ ਜਿਹੜੀ ਸ਼ਿਮਲਾਪੂਰੀ ਦੇ ਇੱਦੀ ਚ ਕਿਤੇ ਇਹ ਕਰਾਇ ਤੇ ਮਕਾਨ ਤੇ ਮਤਲਬ ਮਤਲਬ ਪੀਜੀ ਤੇਜੀ ਲੈ ਕੇ ਰਹਿ ਰਹੇ ਹਸੋ ਫਿਰ ਦੱਸਿਆ ਜੇ ਮਕਾਨ ਜਦੋਂ ਉੱਥੇ ਜਿਹਨੇ ਸ਼ੋਬ ਲਿਖੀ ਹੋਈ ਆ ਉਹਦੇ ਕੋਲੋਂ ਦੱਸਿਆ ਕਿ ਪੰਜ ਤਿੰਨ ਕਿੰਨੇ ਮਹੀਨੇ ਹੋਈ ਸੀ ਕਿ ਇੱਥੇ ਅ ਇੱਥੇ ਕੰਮ ਕਰਦੇ ਨੇ ਹਾਂ ਜੋ ਸਾਡੇ ਵੀ ਪੁੱਛ ਕੇ ਇਸ ਦੇ ਵਿੱਚ ਇਹ ਗੱਲ ਆਈ ਹੈ ਜਦੋਂ ਹੁਣ ਇਹਨੂੰ ਕਿਉਂਕਿ ਅਸੀਂ ਜਿਹੜਾ આરોપી ਦੇ ਨਾਲ ਗ੍ਰਿਫਤਾਰੀਆਂ ਦੇ ਨਾਲ ਨਾਲ ਤੇ ਜਿਹੜਾ ਇਹ ਅਗਵਾ ਹੋਇਆ ਸੀ ਵਿਅਕਤੀ ਜਿਹਨੂੰ ਸੀ ਵਗਰ ਇਹ ਸੁਜੀਤ ਕੁਮਾਰ ਸੁਜੀਤ ਦਿਨਕਰ ਪਾਟਲ ਇਹਨੂੰ ਵੀ ਆਪਾਂ ਰਿਕਵਰ ਕੀਤਾ ਜੀ ਫਿਰ ਰਿਕਵਰ ਕਰਕੇ ਤੇ ਇਹ ਤੋਂ ਵੀ ਜੋ ਉਹਨਾਂ ਦੇ ਹਾਲ ਮੁਰਲੀ ਪੁੱਛੇ ਇਸ ਵਿੱਚ ਹੀ ਆਇਆ ਕਿ ਇਹਨੂੰ 3-4 ਮਹੀਨੇ ਤੇ ਆਏ ਨੇ ਤੇ ਤੇ ਇਹ ਵਿन्स ਕਰ ਰਿਹਾ ਜੀ ਕੁਝ ਹੋਰ ਵੀ ਲੱਗਿਆ ਜਿੱਦਾਂ ਜਿੱਦਾਂ ਸਾਨੂੰ ਇਹਦੇ ਵਿੱਚ ਪ੍ਰੋਗਰੈਸ ਹੋਊਗੀ ਇਹ ਡੈਫੀਨੇਟਲੀ ਹੈ ਕਿ ਜਿਹੜੀ ਪ੍ਰੈਸ ਮੀਡੀਆ ਹੈ ਪ੍ਰੈਸ ਆ ਮੀਡੀਆ ਆ ਇਹਨੂੰ ਬਰਾਬਰ ਜੋ ਦਰਜਾ ਬਜਾਦਾ ਸਾਡੇ ਅਧਿਕਾਰੀ ਨੇ ਇਹ ਦਰਜਾ ਬਜਾਦਾ ਅਧਿਕਾਰੀ ਨੂੰ ਬਰਾਬਰ ਇਨਫੋਰਮ ਕਰਦੇ ਰਹਿਣਗੇ ਜੀ ਸਰ ਕੋਈ ਵਕੀਲ ਨਾਲ ਗੱਲ ਹੋਈ ਜਰੂਰ ਯਕੀਨ ਨੂੰ ਮਿਲਣਾ ਆਇਆ ਸੀ ਕਿ ਕੁਝ ਨਹੀਂ ਕੀ ਕੰਮ ਕਰਨਾ ਹੈ ਉਹ ਵੈਸੇ ਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ ਹਰ ਚੀਜ਼ ਨੂੰ ਹਰ ਐਂਗਲ ਇਨਵੈਸਟੀਗੇਟ ਕਰਾਂਗੇ ਕਿ ਵਿੱਚ ਅਸਲ ਸੱਚ ਤੇ ਸਾਰੇ ਅੰਗਲਾਂ ਤੋਂ ਕੀਤੀ ਗਈ ਤੇ ਇਹਨਾਂ ਦੀ ਬੈਕ ਜੋ ਤਰੀਹ ਨੇ ਸਟੇਟਮੈਂਟ ਦਿੱਤੀ ਸੀ ਉਹ ਸਟੇਟਮੈਂਟ ਤੋਂ ਬਾਰ-ਬਾਰ ਇਹ ਸੱਜੇ ਖੱਬੇ ਹੋ ਰਹੇ ਸੀ ਤੇ ਇਹਨਾਂ ਨੇ ਫਿਰ ਸਖਤੀ ਨਾਲ ਸਪਸ਼ਟਿਕਚ ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਇਹਨੇ ਜਿਹੜਾ ਇਹ ਰੁਪੇਸ਼ ਕੁਮਾਰ ਉਹਨਾਂ ਦਾ ਜਿਹੜਾ ਨੌਕਰ ਹੈ ਜਿਹੜਾ ਕਿ ਪੇਮੈਂਟ ਕੱਠੀ ਕਰਨ ਵਾਸਤੇ ਰੱਖਿਆ ਆ ਦੀਪਕ ਕੁਮਾਰ ਇਹਦਾ ਦੋਸਤਾਗਾ ਇੱਕ ਸਾਹਿਲ ਇਹਨਾਂ ਨਾਲ ਕੇ ਇਹਨੇ ਮੀਠੀ-ਮਿੱਠੀ ਸਲਾਹ ਕਰਕੇ ਤੇ ਜਿਹੜਾ ਐਕਟ ਵਾਗਿਆ ਕੀਤਾ ਕਿ ਨਾਲ ਟਾਈ ਰੱਖ ਰੋਈ ਦੀ ਪੇਮੈਂਟ ਹੋ ਉਹਨਾਂ ਨੇ ਕੁਰੂ ਕੋਸ਼ ਕਰਤੀ ਪਰ ਕੰਮ ਕੋਈ ਕਰਦਾ ਇਥੇ ਕੀ ਕਰਦਾ ਇਹ ਜਿਹਨ ਨੂੰ ਤੁਹਾਨੂੰ ਦੱਸ ਕੇ ਆਟਿਆ ਜਿਹੜਾ ਦੀਪਕ ਹੈ ਇਹਨਾਂ ਦਾ EMPLOYEE ਹੈ ਤੇ ਇਹ ਇਹਨਾਂ ਨੇ ਜਿਹੜਾ ਮਾਲ ਡਿਲੀਵਰ ਕਰਦੇ ਆ ਤੇ ਪੇਮੈਂਟ ਇਕੱਠੀ ਕਰਨ ਨੂੰ ਬੰਦਾ ਭੇਜਦਾ ਬੰਦਾ ਵਿਸ਼ਵਾਸ ਹੂੰ ਵਿਸ਼ਵਾਸ ਕਰਤੇ ਜੀ ਜੀ ਥੈਂਕ ਯੂ ਜੀ ਯਾ ਟਾਈਪ